ਸਰ, ਕੀ ਨਾਮ ਆ ਤੁਹਾਡਾ?
ਮੇਰਾ ਮਨੀਸ਼ ਸਿੰਗਲਾ ਜੀ।
ਦੁਕਾਨ ਦਾ ਕੀ ਨਾਮ ਆ?
ਵਿਵੇਕ ਕਿਰਾਣਾ ਸਟੋਰ ਜੀ।
ਦੁਕਾਨ ਆਪਣੀ ਹੈ ਕਿੱਥੇ ਜੀ?
ਆਪਣੀ ਮਲੇਰਕੋਟਲਾ ਰੋਡ ਤੇ ਹੈ ਜੀ।
ਤੇ ਸਰ, ਤੁਹਾਡੇ ਨਾਲ ਕੀ ਹੋਇਆ?
ਸਰ, 8, 8:30 ਟਾਈਮ ਸੀਗਾ, ਮੈਂ ਫੋਨ ਤੇ ਗੱਲ ਕਰ ਰਿਹਾ ਸੀਗਾ ਕਿਸੇ ਕਸਟਮਰ ਨਾਲ। ਆਂਸਾ ਬੰਦੇ ਆ ਗਏ, ਪਿਸਟਲ ਕਰ ਲਈ ਉਹਨੇ, ਕਿਹਾ ਕੱਢ ਦੇਖੋ ਕੀ ਹੈ, ਕੱਢ ਦੇਖੋ ਕੀ ਹੈ, ਕੱਢ ਦੇਖੋ ਕੀ ਹੈ। ਇਸ ਇੱਕ ਨਾ ਮੋਬਾਈਲ ਮੈਂ ਸਾਈਡ ਤੇ ਕਰ ਲਿਆ ਆਪਣਾ, ਸਾਈਡ ਤੇ ਕਰਕੇ ਮੈਂ ਜੇਬ 'ਚ ਪਾ ਲਿਆ ਮੋਬਾਈਲ। ਕਹਿੰਦਾ ਸੋਨਾ ਦਾ ਆਪਣਾ ਕੈਸ਼ ਦੇ ਕੇ ਕੋ ਕੀ ਹੈ, ਨਹੀਂ ਗੋਲੀ ਚਲਾ ਲਾਂਗੇ। ਇੱਕ ਫਾਇਰਿੰਗ ਕਰਤੀ ਉਹਨਾਂ ਨੇ ਸਾਈਡ ਤੇ। ਦੁਕਾਨ ਦੇ ਮੁੰਡੇ, ਮੇਰੇ ਕੋਲ ਸਟਾਫ ਸੀ, ਚਾਰ ਪੰਜ ਮੁੰਡੇ ਸਟਾਫ ਦੇ ਸੀਗੇ। ਫਾਇਰਿੰਗ ਵਿੱਚ ਕਰਦੇ ਸ਼ੀਸ਼ਾ ਟੁੱਟ ਗਿਆ, ਮੁੰਡੇ ਡਰ ਡਰ ਕੇ ਪਿੱਛੇ ਭੱਜ ਗਏ। ਤੇ ਉਹਨਾਂ ਮੇਰੇ ਤੇ ਗੋਲੀ ਚਲਾਈ, ਕਹਿੰਦਾ ਗੋਲੀ ਫਾਇਰਿੰਗ ਕਰਨਗੇ ਤੇਰੇ, ਤੂੰ ਕੱਢ ਦੇ ਕੀ ਹੈ। ਪਰ ਹੱਥਾਪਾਈ ਹੋਈ ਹੈ, ਮੇਰੇ ਪਿਸਟਲ ਮਾਰੀ ਉਹਨੇ ਦੋ ਤਿੰਨ, ਉਹਨਾਂ ਨੇ ਮੇਰੇ ਸਿਰ 'ਚ ਪਿਸਟਲ ਮਾਰ ਕੋਸ਼ਿਸ਼ ਕੀਤੀ ਵੀ ਇਹ ਬੇਹੋਸ਼ ਕਰ ਦਈਏ, ਕੋਈ ਲੁੱਟੀ ਲੈ ਲਈਏ। ਪਰ ਮਿਲਿਆ ਕੁਛ ਨਹੀਂ, ਲੈ ਕੇ ਕੁਛ ਨਹੀਂ ਗਏ।
ਅੱਛਾ ਜੀ।
ਪਰ ਬਹਿਸਬਾਜ਼ੀ ਹੋਈ ਹੈ, ਹੱਥਾਪਾਈ ਵੀ ਹੋਈ, ਕਾਫੀ ਹੋਈ ਹੈ।
ਹਾਂਜੀ।
ਐਸੀ ਗੱਲ ਨਹੀਂ, ਗਾਲਾਂ ਬਹੁਤ ਕੱਢੀਆਂ ਉਹਨੇ ਮੈਨੂੰ।
ਹਾਂਜੀ।
ਮੈਂ ਹੀ ਬੋਲਿਆ ਨਾ, ਮੈਂ ਹੀ ਬੋਲਿਆ ਉਹਨਾਂ ਨੂੰ ਕਿ ਮੈਂ ਤੁਹਾਨੂੰ ਵੀ ਨਾ ਬੋਲ, ਤੂੰ ਕਰਨਾ ਕੀ ਹੈ।
ਜੀ। ਹਾਂਜੀ।
ਫਾਇਰਿੰਗ ਕਰਤੀ ਉਹਨਾਂ ਨੇ ਇੱਕ।
ਜੀ।
ਬਸ ਜਦ ਮੈਂ ਰੌਲਾ ਪਾਉਣਾ ਸ਼ੁਰੂ ਕਰਤਾ, ਬਾਹਰ ਬੰਦੇ ਇਕੱਠੇ ਸ਼ੁਰੂ ਹੋ ਗਏ, ਫਾਇਰਿੰਗ ਕਰਤਾ, ਆਵਾਜ਼ ਬਹੁਤ ਆਈ ਗੋਲੀ ਦੀ।
ਹਾਂਜੀ।
ਬੰਦੇ ਇਕੱਠੇ ਸ਼ੁਰੂ ਹੋ ਗਏ, ਬੰਦੇ ਇਕੱਠੇ ਹੋਏ ਨਹੀਂ, ਬੰਦੇ ਡਰ ਗਏ।
ਜੀ।
ਸਾਹਮਣੇ ਬੰਦੇ ਦੇਖਣ ਵੀ ਜਾਈਏ ਨਾ ਜਾਈਏ, ਫਾਇਰਿੰਗ ਹੋ ਗਈ, ਗੋਲੀ ਚੱਲ ਪਈ, ਸਾਡੀ ਗੋਲੀ ਵੱਜ ਪਈ।
ਜੀ।
ਇਸ ਦਾ ਬੰਦਾ ਮੈਨੂੰ ਕੋਈ ਬਚਾਉਣ ਨਹੀਂ ਆਇਆ।
ਜੀ।
ਮੈਂ ਆਪਣਾ ਬਚਾਅ ਆਪ ਕੀਤਾ ਹੈ।
ਜੀ।
ਰੱਬ ਦੀ ਪੂਰੀ ਕਿਰਪਾ ਰਹੀ ਹੈ, ਐਸੀ ਗੱਲ ਕੋਈ ਨਹੀਂ, ਕੋਈ ਨੁਕਸਾਨ ਨਹੀਂ ਹੋਇਆ, ਕੋਈ ਦਿੱਕਤ ਨਹੀਂ ਹੈ।
ਤੇ ਸਰ, ਕਿੰਨੇ ਕੁ ਬੰਦੇ ਸੀਗੇ?
ਸਰ, ਆਪਣੇ ਦੋ ਬੰਦੇ ਬਾਹਰ ਖੜੇ ਸੀਗੇ ਜੀ।
ਜੀ।
ਦੋ ਬੰਦੇ ਅੰਦਰ ਮੂੰਹ ਲਪੇਟੇ ਹੋਏ ਸੀ ਉਹਨਾਂ ਦੇ।
ਅੱਛਾ ਜੀ।
ਇੱਕ ਮੁੰਡਾ ਪਤਲਾ ਸੀਗਾ, ਮੇਰੇ ਤੋਂ ਥੋੜੀ ਹਾਈਟ ਲੰਬੀ ਹੋਊਗੀ ਜੀ। ਇੱਕ ਲੰਬੀ ਹਾਈਟ ਸੀਗੀ।
ਜੀ।
ਇੱਕ ਸੀਗਾ ਸਰਦਾਰ।
ਜੀ।
ਕਾਲੇ ਮੂੰਹ ਲਪੇਟੇ ਕੱਪੜੇ, ਮੁੰਡੇ ਆਈਡੀਆ ਉਮਰ ਹੋਊ 30 35 ਸਾਲ ਉਮਰ ਹੋਊਗੀ, ਕੋਈ ਜ਼ਿਆਦਾ ਏਜ ਨਹੀਂ ਸੀ ਉਹਨਾਂ ਦੀ, ਜੰਗੇ ਦੇ ਮੁੰਡੇ ਸੀਗੇ।
ਅੱਛਾ ਜੀ। ਕੋਈ ਸਰ, ਤੁਹਾਡੀ ਕਿਸੇ ਨਾਲ ਲਾਗ ਡਾਟ?
ਨਹੀਂ ਸਰ, ਕੋਈ ਐਸਾ ਕੋਈ ਇਸ਼ੂ ਨਹੀਂ ਹੈ ਸਰ। ਲਾਈਫ ਟਾਈਮ ਪਹਿਲੀ ਵਾਰ ਕੰਮ ਹੋਇਆ ਤਾਂ ਮੈਂ ਤਾਂ ਬੁੱਝੋਗਾ ਵੀ ਕੀ ਹੋ ਗਿਆ ਇਹ। ਸੋਚੇ ਕਦੀ ਐਸਾ ਕੰਮ ਹੋ ਜਾਊਗਾ ਜੀ।
ਕੋਈ ਨੁਕਸਾਨ ਵਗੈਰਾ ਤੁਹਾਡਾ?
ਨਹੀਂ ਸਰ, ਨਹੀਂ ਸਰ, ਸਭ ਬਚਾਅ ਹੋ ਗਿਆ ਸਾਰਾ, ਕੋਈ ਦਿੱਕਤ ਨਹੀਂ, ਸਾਰਾ ਕੁਝ ਬਚਾਅ ਹੋ ਗਿਆ ਪੂਰਾ।
ਤੇ ਪੁਲਿਸ ਕੰਪਲੇਂਟ ਲਿਖਾਤੀ ਸੀਗੀ?
ਸਰ, ਲਿਖਾਤੀ ਸਰ, ਸਾਰੇ ਪੁਲਿਸ ਵਾਲੇ ਆਏ ਸੀਗੇ, ਐਸ ਤਰ੍ਹਾਂ ਵੀ ਪੂਰਾ ਸਾਥ ਹੈ ਪੁਲਿਸ ਪ੍ਰਸ਼ਾਸਨ, ਕੋਈ ਐਸੀ ਗੱਲ ਨਹੀਂ।
ਤੁਸੀਂ ਸਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਵੀ ਇਹ ਬੰਦੇ ਨੂੰ ਫੜਿਆ ਜਾਵੇ, ਲੁੱਟ ਮਾਰ ਕੱਲ੍ਹ ਨੂੰ ਕਿਸੇ ਹੁਣ ਵਾਰਦਾਤ ਨਾ ਹੋਵੇ, ਕੱਲ੍ਹ ਕਿਸੇ ਨੂੰ ਨੁਕਸਾਨ ਹੋ ਜਾਵੇ। ਹੋ ਸਕਦਾ ਕੱਲ੍ਹ ਮੇਰੇ ਤੇ ਫਾਇਰਿੰਗ ਹੋ ਜਾਏ, ਕੀ ਕਰਦਾ ਮੈਂ? ਚਲੋ ਰੱਬ ਕਰਕੇ ਨਹੀਂ ਫਾਇਰਿੰਗ ਹੋਈ ਮੇਰੇ ਤੇ। ਗੋਲੀ ਚਲਾਉਣਾ, ਉਹਨੇ ਕਿਹਾ ਗੋਲੀ ਚਲਾਵਾਂ, ਚਲਾਵਾਂ, ਗੋਲੀ ਉਹਦੇ ਪਈ ਸੀ, ਪਰ ਮੇਰੇ ਕੋਲ ਡਰ ਵੀ ਗਿਆ ਸੀਗਾ, ਪਰ ਮੈਂ ਹੌਸਲਾ ਰੱਖਿਆ ਪੂਰਾ, ਦੇਖਿਓ ਕੀ ਬਣਦਾ ਹੈ, ਕਿਰਪਾ ਰੱਬ ਦੀ।
ਕੋਈ ਸਰ ਸੀਸੀਟੀਵੀ ਕੈਮਰੇ 'ਚ ਰਿਕਾਰਡਿੰਗ ਹੋਈ ਆ?
ਸਰ, ਰਿਕਾਰਡਿੰਗ ਹੋਈ ਹੈ, ਉਹਨਾਂ ਦੀ ਰਿਕਾਰਡਿੰਗ ਹੋਈ ਹੈ, ਡਰਾਉਂਦੇ ਵੀ ਹੈ, ਪਰ ਧਮਕਾਉਂਦੇ, ਰਿਕਾਰਡਿੰਗ ਹੋਈ ਹੈ।
ਹੱਥ 'ਚ ਉਹਨਾਂ ਦੇ ਕੀ ਸੀਗਾ ਜਿਹੜਾ?
ਵੀ ਦੋ ਪਿਸਟਲ ਸੀ ਸਰ।
ਦੋਨਾਂ ਕੋਲ ਦੋ?
ਦੋਨਾਂ ਕੋਲ ਸਰ, ਦੋਨਾਂ ਕੋਲ।
ਅੱਛਾ ਜੀ।
ਪਿਸਟਲ ਕਾਫੀ ਪੁਰਾਣੀ ਸੀਗੀ, ਦੇਖਿਆ ਮੈਂਨੇ, ਕਸੀ ਪਿਸਟਲ ਸੀਗੀਆਂ।
ਹਾਂਜੀ।
ਪਹਿਲਾਂ ਜਦ ਆਇਆ, ਮੈਨੂੰ ਲੱਗਿਆ ਵੀ ਕਿਤੇ ਨਕਲੀ ਆਪਣਾ ਪਿਸਟਲ ਹੈ ਇਹ। ਵੀ ਜੇ ਗੋਲੀ ਚਲਾਤੀ, ਮੈਨੂੰ ਪਤਾ ਲੱਗਿਆ ਮੇਰਾ ਵੀ ਹਾਂ ਵੀ ਇਹ ਅਸਲੀ ਪਿਸਟਲ ਹੈ। ਧਮਾਕਾ ਨਾ ਹੋਇਆ, ਮੇਰੇ ਕੰਨ 2 ਮਿੰਟ ਵਾਸਤੇ ਬੰਦ ਹੋ ਗਏ।
ਓਕੇ।
ਮੈਨੂੰ ਪਤਾ ਕੀ ਕਹਿ ਰਿਹਾ ਉਹ, ਮੈਂ ਬੋਲਦਾ ਪਿਆ, ਮੈਨੂੰ ਪਤਾ ਕੀ ਕਹਿ ਰਿਹਾ, ਕੰਨ ਮੇਰੇ ਸੁੰਨ ਹੋ ਗਏ, ਸੁੰਨ ਹੋ ਗਏ। ਧਮਾਕਾ ਇੰਨਾ ਸੀ ਗੋਲੀ ਦਾ, ਬਹੁਤ ਜ਼ਿਆਦਾ ਧਮਾਕਾ।
ਕੀ ਨਾਮ ਆ ਤੁਹਾਡਾ?
ਕੁਲਭੂਸ਼ਣ ਰਾਏ।
ਸਰ, ਤੁਹਾਡੇ ਨਾਲ ਕੀ ਹੋਇਆ ਦੁਕਾਨ ਦੇ ਵਿੱਚ ਉਰੇ?
ਮੈਂ ਤਾਂ ਦੁਕਾਨ ਤੇ ਹੈ ਨਹੀਂ ਸੀ ਜੀ ਉਸ ਟਾਈਮ, ਮੈਂ ਘਰ ਚਲੇ ਗਿਆ ਸੀਗਾ।
ਜੀ।
ਮੁੰਡੇ ਨਾਲ ਹੋਇਆ ਜੋ ਵੀ ਹੋਇਆ।
ਹਾਂਜੀ, ਕੀ ਹੋਇਆ ਸਰ ਉੱਥੇ, ਕੀ ਗੱਲਬਾਤ ਹੋਈ ਆ?
ਹੱਥੋਂ ਪਾਈ ਹੋਈ ਇਹਨਾਂ ਨਾਲ।
ਹਾਂਜੀ।
ਤੇ ਆਪਣਾ ਉਹ ਕਿੱਥੇ ਵੀ ਦੇ ਸਾਨੂੰ ਕੀ ਹੈ ਤੇਰੇ ਕੋਲ ਲਿਆ।
ਹਾਂਜੀ।
ਇਹਨੇ ਇਹ ਵੀ ਡਰਿਆ ਨਹੀਂ ਪਰ ਇਹਨੇ ਪਰਵਾਹ ਨਹੀਂ ਕੀਤੀ ਕੋਈ।
ਹਾਂਜੀ। ਜੀ।
ਇਹ ਵੀ ਹੱਥੋਂ ਪਾਈ ਕੀਤੀ ਇਹਨੇ ਪੂਰੀ, ਕਹਿੰਦਾ ਗੋਲੀ ਚਲਾਓ, ਚਲਾਣੀ ਚਲਾਓ ਓਏ ਗੋਲੀ ਕਹਿੰਦਾ।
ਹਾਂ, ਠੀਕ ਹੈ ਜੀ।
ਮੈਂ ਗੋਲੀ ਚਲਾ ਦਿੱਤੀ ਉਹਨੇ ਇੱਧਰ ਨੂੰ ਸਾਲੀ ਚੱਲ ਚੱਲ ਪਈ, ਕਿਤੇ ਘੁੰਮ ਗਿਆ ਤਾਂ।
ਅੱਛਾ ਜੀ।
ਬਸ।
ਗੋਲੀ ਲੱਗੀ, ਗੋਲੀ ਕਿੱਥੇ ਲੱਗੀ?
ਉਹ ਸ਼ੀਸ਼ੇ ਤੇ ਲੱਗੀ ਉਹਦੇ ਕਾਊਂਟਰ ਤੇ।
ਅੱਛਾ, ਕਾਊਂਟਰ 'ਚ ਲੱਗੀ ਆ।
ਹਾਂਜੀ।
ਸਰ, ਕੋਈ ਨੁਕਸਾਨ ਵਗੈਰਾ ਆਪਣਾ ਕੋਈ ਦੁਕਾਨ ਦਾ ਕੋਈ?
ਨੁਕਸਾਨ ਕੋਈ ਨਹੀਂ ਹੋਇਆ ਜੀ, ਨੁਕਸਾਨ ਹੋਣ ਤੋਂ ਬਚ ਗਿਆ। ਆਪਾਂ ਵੀ ਝੂਠ ਬੋਲੀਏ ਜੀ, ਫਾਇਦਾ ਕੀ ਹੈ?
ਅੱਛਾ ਜੀ।
ਨਾ।
ਇਹ ਸਰ ਕਿੰਨੇ ਕੁ ਵਜੇ ਦੀ ਗੱਲ ਹੈ ਜੀ ਇਹ?
8:35 ਦੇ ਬੰਦੇ, 8:35 ਦੇ ਬੰਦੇ ਆ।
ਫਾਇਰਿੰਗ ਇਨਸੀਡੈਂਟ ਹੋਇਆ।
ਇਹ ਸਾਡੇ ਕੋਲ ਜੀ ਤਕਰੀਬਨ 9:30 ਵਜੇ ਇੱਕ ਕੰਪਲੇਂਟ ਆਈ ਹੈ 112 ਤੇ ਕਿ ਜੋ ਵਿਵੇਕ ਕਰਿਆਨਾ ਸਟੋਰ ਹੈ ਆਪਣਾ ਮਲੇਰਕੋਟਲਾ ਰੋਡ ਖੰਨਾ ਤੇ, ਉੱਥੇ ਅਨਨੋਨ ਬੰਦੇ ਆਏ ਸੀਗੇ ਦੋ, ਜਿਨ੍ਹਾਂ ਨੇ ਫਾਇਰ ਕੀਤਾ। ਅਸੀਂ ਜਸਟ ਮੌਕੇ ਤੇ ਪਹੁੰਚੇ ਹਾਂ, ਇਸ ਚੀਜ਼ ਨੂੰ ਵੈਰੀਫਾਈ ਕਰਦੇ ਹਾਂ ਤੇ ਜੋ ਸੀਸੀਟੀਵੀ ਫੁਟੇਜ ਵਗੈਰਾ ਇਹਨਾਂ ਦੀ ਹੈ, ਉਸ ਨੂੰ ਚੈੱਕ ਕਰਨ ਲੱਗੇ।
ਕੁਛ ਲੱਗਿਆ ਕੁਛ ਪਤਾ ਸੀਸੀਟੀਵੀ ਤੋਂ?
ਨਹੀਂ, ਜਸਟ ਮੌਕੇ ਤੇ ਪਹੁੰਚੇ ਹਾਂ ਜੀ, ਚੈੱਕ ਕਰਕੇ ਤੁਹਾਨੂੰ ਬਰੀਫ ਕਰਦੇ ਹਾਂ।